ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ।
ਮਾਰਕੀਟ ਦੇ ਵਿੱਚ
ਅਕਸਰ ਆਪਾਂ ਦੇਖਦੇ ਰਹਿੰਦੇ ਹਾਂ ਕਿ ਸੋਸ਼ਲ ਮੀਡੀਆ ਤੇ ਅ, ਜੋ ਗੀਤਕਾਰ ਨੇ ਆਮ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ, ਕੋਈ ਨਾ ਕੋਈ ਵਿਵਾਦਾਂ ਵਿੱਚ ਫਸੇ ਰਹਿੰਦੇ ਨੇ। ਸੋ ਉਹਨਾਂ ਵਿੱਚੋਂ ਇੱਕ ਆਉਂਦੇ ਨੇ ਜੀ ਦਾਸ ਧਮੋਟੀਆ। ਸੋ ਤਿੰਨ ਤਰੀਕ ਨੂੰ ਇਹਨਾਂ ਨੇ ਇੱਕ ਪੋਸਟਰ ਰਿਲੀਜ਼ ਕੀਤਾ ਸੀਗਾ ਆਪਣਾ ਨਵੇਂ ਗਾਣੇ ਦਾ, ਜਿਹਦਾ ਨਾਮ ਸੀਗਾ ਕੂਲਿਪ। ਸੋ ਪੋਸਟਰ ਪਿੰਡ Dhamot kalan ਫੇਸਬੁੱਕ ਤੇ ਵੀ ਆਪਾਂ ਪੋਸਟ ਕੀਤਾ, ਤੁਸੀਂ ਸਾਰਿਆਂ ਨੇ ਦੇਖਿਆ ਵੀ ਹੋਣਾ, ਕਮੈਂਟ ਵੀ ਕੀਤੇ ਨੇ। ਸੋ ਪੋਸਟਰ ਪਾਉਂਦੇ ਸਾਰੇ ਕਾਫੀ ਲੋਕਾਂ ਨੇ ਇਹਦਾ ਵਿਰੋਧ ਕੀਤਾ ਵੀ ਇਸ ਪੇਜ ਦੇ ਉੱਪਰ ਜਾਂ ਕਹਿ ਲਓ ਵੀ ਇਸ ਗਾਣੇ ਦਾ ਕੋਈ ਵਧੀਆ ਨਹੀਂ ਵੀ ਹਨਾ, ਕੋਈ ਮੈਸੇਜ ਨਹੀਂ ਜਾ ਰਿਹਾ ਵੀ ਨਸ਼ਾ ਵੀ ਕੂਲਿਪ ਗਿਣਿਆ ਜਾਂਦਾ ਨਸ਼ੇ ਦੇ ਵਿੱਚ। ਤੇ ਤੇ ਅੱਜ ਗਾਣਾ ਰਿਲੀਜ਼ ਵੀ ਹੋ ਚੁੱਕਿਆ, YouTube ਤੇ ਪੈ ਗਿਆ। ਸੋ ਫਿਰ ਵੀ ਕਾਫੀ ਲੋਕਾਂ ਨੇ ਵਿਰੋਧ ਕੀਤਾ ਵੀ ਇਹ ਚੰਗਾ ਨਹੀਂ। ਸੋ ਦਾਸ ਧਮੋਟੀਆ ਵੱਲੋਂ ਉਹਨਾਂ ਨੂੰ ਸਾਰਿਆਂ ਦਾ ਕੀ ਕਿਹਾ, ਉਹ ਤੁਸੀਂ ਸੁਣੋ।
ਸਤਿ ਸ੍ਰੀ ਅਕਾਲ ਜੀ। ਬਾਈ, ਪਹਿਲਾਂ ਵੀ ਆਪਣੇ ਮਾਰਕੀਟ ਦੇ ਵਿੱਚ ਗਾਣੇ ਆਏ ਨੇ, ਤੁਸੀਂ ਬਹੁਤ ਪਿਆਰ ਦਿੱਤਾ। ਅੱਜ ਆਪਣਾ ਗਾਣਾ ਰਿਲੀਜ਼ ਹੋ ਚੁੱਕਿਆ ਮਾਰਕੀਟ ਦੇ ਵਿੱਚ ਕੂਲ ਲਿਪ, ਉਹਨੂੰ ਵੀ ਭਰਵਾਂ ਹੁੰਗਾਰਾ ਮਿਲ ਰਿਹਾ। ਤੁਹਾਨੂੰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਬਾਈ ਮੇਰੇ ਸਪੋਰਟ ਕਰਦੇ ਨੇ, ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਵਿਰੋਧ ਕਰਦੇ ਨੇ, ਉਹਨਾਂ ਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਇਹਦੇ ਨਾਲ ਹੀ ਸਤੋਂ ਅਲਵਿਦਾ ਲੈ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।